ਹਸਪਤਾਲ ਦੇ ਬਾਹਰ ਹਾਂ, ਜਿੱਥੇ ਕਿ ਬਹੁਤ ਸਮਾਂ ਹੋ ਗਿਆ ਹੈ। ਕੱਲ ਦਾ ਜਿਹੜਾ ਅਗਰ ਗੱਲ ਕਰੀਏ ਬੁਲੇਟਿਨ, ਮੈਡੀਕਲ ਬੁਲੇਟਿਨ ਜਾਰੀ ਹੁੰਦਾ ਹੈ, ਤਾਂ ਉਸ ਤੋਂ ਬਾਅਦ 24 ਘੰਟਿਆਂ ਦਾ ਸਮਾਂ ਦਿੱਤਾ ਜਾਂਦਾ ਹੈ ਕਿ ਜਿਹੜੀ ਸਥਿਤੀ ਹੈ ਰਾਜਵੀਰ ਜਵੰਦਾ ਦੀ ਮੌਜੂਦਾ, ਉਹ ਆਉਣ ਵਾਲੇ ਬੁਲੇਟਿਨ ਦੇ ਵਿੱਚ ਕਲੀਅਰ ਕੀਤੀ ਜਾਏਗੀ। ਪਰ ਹਾਲੇ ਤੱਕ ਕੋਈ ਬੁਲੇਟਿਨ ਜਿਹੜਾ ਹਸਪਤਾਲ ਦੇ ਵੱਲੋਂ ਜਾਰੀ ਨਹੀਂ ਕੀਤਾ ਗਿਆ। ਹਰ ਕੋਈ ਪਲ ਪਲ ਦੀ ਉਡੀਕ ਕਰ ਰਿਹਾ ਹੈ, ਪਲ ਪਲ ਤੇ ਨਜ਼ਰ ਰੱਖ ਰਿਹਾ। ਅਸੀਂ ਰਾਜਵੀਰ ਜਵੰਦਾ ਦੇ ਪਿੰਡ ਦੇ ਵਿੱਚ ਪਹੁੰਚੇ ਸੀ, ਜਿੱਥੇ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਦਾ ਰਾਹ ਤੱਕ ਰਹੇ ਨੇ। ਸੱਥਾਂ ਦੇ ਵਿੱਚ ਜਿਹੜੇ ਬਾਪੂ ਨੇ, ਬਜ਼ੁਰਗ ਨੇ, ਉਹ ਰਾਜਵੀਰ ਜਵੰਦਾ ਦੀਆਂ ਗੱਲਾਂ ਕਰ ਰਹੇ ਨੇ ਕਿ ਸਾਡਾ ਉਹ ਮਾਣ ਮੱਤਾ ਗਾਇਕ ਜਿਸਨੇ ਪੰਜਾਬੀ ਸੱਭਿਆਚਾਰ ਨੂੰ ਅੱਗੇ ਲੈ ਕੇ ਆਏ, ਚਾਦਰਾ ਪਾ ਕੇ, ਉੱਚੀ ਹੇਕ ਲਾ ਕੇ ਜਿਹੜਾ ਗਾਣਾ ਗਾਉਂਦੇ ਜਾਂ ਅਖਾੜਾ ਲਗਾਉਂਦੇ, ਉਹ ਲੋਕ ਕਦੇ ਭੁੱਲ ਨਹੀਂ ਸਕਦੇ। ਜਿਸ ਕਰਕੇ ਪਹਿਲੀ ਵਾਰ ਅਜਿਹਾ ਹੋਇਆ ਕਿ ਕਿਸੇ ਗਾਇਕ ਦੇ ਲਈ, ਕਿਸੇ ਅਜਿਹੇ ਇਨਸਾਨ ਦੇ ਲਈ ਜਿਸ ਨੂੰ ਨੇਕ ਦਿਲ ਕਿਹਾ ਜਾ ਰਿਹਾ, ਉਸ ਦੇ ਲਈ ਇੰਨੀਆਂ ਅਰਦਾਸਾਂ ਕੀਤੀਆਂ ਗਈਆਂ ਹੋਣ, ਇੰਨੀਆਂ ਸੁੱਖਣਾ ਜਿਹੜੀਆਂ ਉਸ ਗਾਇਕ ਦੇ ਲਈ ਮੰਗੀਆਂ ਗਈਆਂ ਹੋਣ। ਤਾਂ ਹਸਪਤਾਲ ਦੇ ਬਾਹਰ ਜ਼ਰੂਰ ਮੌਜੂਦ ਹੈ ਹਰ ਬੰਦਾ ਜਿਹੜਾ ਇਸ ਵੇਲੇ ਗੰਭੀਰ ਹਾਲਾਤਾਂ ਤੇ ਨਜ਼ਰ ਰੱਖ ਰਿਹਾ ਹੈ। ਰਾਜਵੀਰ ਜਵੰਦਾ ਨੂੰ ਲੈ ਕੇ ਜਿਹੜੀਆਂ ਕਾਫੀ ਚੀਜ਼ਾਂ ਸਾਹਮਣੇ ਆਈਆਂ ਕਿ ਬ੍ਰੇਨ ਜਿਹੜਾ ਉਹਨਾਂ ਦਾ ਡੈੱਡ ਹੋ ਗਿਆ, ਵਰਕਿੰਗ ਬਿਲਕੁਲ ਨਹੀਂ ਹੋ ਰਹੀ, ਰੀੜ੍ਹ ਦੀ ਹੱਡੀ ਤੇ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ ਤੇ ਉਸ ਤੋਂ ਬਾਅਦ ਮੂਵਮੈਂਟ ਜਿਹੜੀ ਹੈ ਉਹਨਾਂ ਦੀ ਕੋਈ ਵੀ ਨਹੀਂ ਹੋ ਰਹੀ। ਜੋ ਬਾਹਰ ਆ ਕੇ ਉਹਨਾਂ ਨੂੰ ਮਿਲ ਕੇ ਜਾਂ ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਜਿਹੜੇ ਵੀ ਸ਼ਖਸੀਅਤਾਂ ਜਿਹੜੀਆਂ ਹਸਪਤਾਲ ਤੋਂ ਬਾਹਰ ਆਉਂਦੀਆਂ ਨੇ, ਜਦੋਂ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਹੈ ਜਾਂ ਅੰਦਰੋਂ ਕੋਈ ਜਾਣਕਾਰੀ ਨਿਕਲਦੀ ਹੈ, ਤਾਂ ਉਸ ਦੇ ਅਨੁਸਾਰ ਇਹੀ ਚੀਜ਼ਾਂ ਬਾਹਰ ਆ ਰਹੀਆਂ ਨੇ ਕਿ ਸਰੀਰ ਦੇ ਵਿੱਚ ਹਾਲੇ ਕੋਈ ਵੀ ਮੂਵਮੈਂਟ ਜਿਹੜੀ ਨਹੀਂ ਹੋ ਰਹੀ। ਹਾਂ, ਬਿਲਕੁਲ ਹਾਰਟ ਜਿਹੜਾ ਹੈ ਉਸ ਦੇ ਲਈ ਦਵਾਈਆਂ ਦਿੱਤੀਆਂ ਜਾ ਰਹੀਆਂ ਵਾ, ਉਸ ਨੂੰ ਜਿਹੜਾ ਅੱਗੇ ਤੋਂ ਅੱਗੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬਾਡੀ ਦੇ ਵਿੱਚ ਵੀ ਜਲਦੀ ਜਲਦੀ ਕੋਈ ਰਿਕਵਰੀ ਜਿਹੜੀ ਜ਼ਰੂਰ ਦਿਸਣੀ ਚਾਹੀਦੀ ਹੈ, ਪਰ ਹਾਲੇ ਤੱਕ ਰਿਕਵਰੀ ਦਾ ਕੋਈ ਵੀ ਚਾਂਸ ਦਿਸਦਾ ਨਜ਼ਰ ਨਹੀਂ ਆ ਰਿਹਾ। ਪਰ ਅਰਦਾਸ ਕਹਿੰਦੇ ਨੇ, ਅਰਦਾਸ ਤੇ ਦੁਆ ਕਹਿੰਦੇ ਨੇ ਅਜਿਹੀ ਚੀਜ਼ ਹੈ ਜੋ ਕੋਈ ਨਾ ਕੋਈ ਚਮਤਕਾਰ ਜਿਹੜਾ ਜ਼ਰੂਰ ਕਰ ਦਿੰਦੀ ਹੈ ਤੇ ਉਸੇ ਚਮਤਕਾਰ ਦੀ ਉਡੀਕ ਅੱਜ ਹਰ ਪੰਜਾਬੀ ਨੂੰ ਹੈ, ਭਾਵੇਂ ਉਹ ਪੰਜਾਬ ਦੇ ਵਿੱਚ ਹੈ, ਭਾਵੇਂ ਵਿਦੇਸ਼ ਦੇ ਵਿੱਚ ਹੈ। ਤਾਂ ਲਗਾਤਾਰ ਸਿਲਸਿਲਾ ਜਾਰੀ ਹੈ, ਦਿਨ ਹੋਵੇ ਭਾਵੇਂ ਰਾਤ ਹੋਵੇ, ਜਿਹੜਾ ਵੀ ਰਾਜਵੀਰ ਜਵੰਦਾ ਦੇ ਲਈ ਚਿੰਤਿਤ ਹੈ, ਭਾਵੇਂ ਆਮ ਬੰਦਾ ਹੈ, ਭਾਵੇਂ ਖਾਸ ਬੰਦਾ ਹੈ, ਭਾਵੇਂ ਵੱਡਾ ਬੰਦਾ ਹੈ, ਹਰ ਕੋਈ ਇੱਥੇ ਪਹੁੰਚ ਕੇ ਉਹਨਾਂ ਨੂੰ ਦੇਖਣ ਜਾਂਦਾ ਹੈ, ਉਹਨਾਂ ਦੇ ਪਰਿਵਾਰ ਨੂੰ ਮਿਲਦਾ ਹੈ, ਕਿਉਂਕਿ ਪਰਿਵਾਰ ਦਾ ਇਕਲੌਤਾ ਸਹਾਰਾ ਹੈ ਰਾਜਵੀਰ ਜਵੰਦਾ। ਜੇ ਉਹ ਜਿਹੜੇ ਨੇ ਉਹਨਾਂ ਦੇ ਨਿੱਕੇ ਨਿੱਕੇ ਬੱਚੇ, ਉਹਨਾਂ ਦੀ ਪਤਨੀ, ਉਹਨਾਂ ਦੇ ਮਾਤਾ ਜੀ ਉਹਨਾਂ ਤੇ ਹੀ ਡਿਪੈਂਡ ਨੇ। ਤਾਂ ਬਹੁਤ ਚਿੰਤਾ ਵਾਲੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਸਪਤਾਲ ਦੇ ਮੈਡੀਕਲ ਬੁਲੇਟਿਨ ਜਾਂ ਕਹੀਏ ਕਿ ਡਾਕਟਰਾਂ ਤੋਂ ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ। ਤੁਸੀਂ ਸੋਚੋ ਕਿ ਲਗਭਗ ਲਗਭਗ 169 ਘੰਟੇ ਬੀਤ ਚੁੱਕੇ ਨੇ ਜਦੋਂ ਦਾ ਇਹ ਹਾਦਸਾ ਹੋਇਆ ਹੈ। ਉਸ ਤੋਂ ਬਾਅਦ ਜਦੋਂ ਮੋਹਾਲੀ ਦੇ ਹਸਪਤਾਲ ਦੇ ਵਿੱਚ ਆਉਂਦੇ ਨੇ ਤਾਂ ਲਗਾਤਾਰ ਹਾਲਾਤ ਨਾਜ਼ੁਕ ਬਣੇ ਹੋਏ ਨੇ। ਇਹ ਜ਼ਰੂਰ ਡਾਕਟਰਾਂ ਦੇ ਵੱਲੋਂ ਉਮੀਦ ਕੀਤੀ ਜਾ ਰਹੀ ਹੈ ਕਿ ਜ਼ਰੂਰ ਤੁਸੀਂ ਅਰਦਾਸ ਕਰੋ, ਹੋ ਸਕਦਾ ਹੈ ਕਿ ਜ਼ਰੂਰ ਕੁਝ ਨਾ ਕੁਝ ਰਿਕਵਰੀ ਜਿਹੜੀ ਹੈ ਉਹ ਜ਼ਰੂਰ ਦੇਖਣ ਨੂੰ ਮਿਲੇ। ਅਸੀਂ ਵੀ ਇਹੀ ਅਰਦਾਸ ਕਰ ਰਹੇ ਹਾਂ। ਹਰ ਪੰਜਾਬੀ ਜਿਹੜਾ ਕੋਈ ਵੀ ਇਹ ਸੋਚਦਾ ਹੈ ਕਿ ਲਗਾਤਾਰ ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਮਾੜੀਆਂ ਖਬਰਾਂ ਨਿਕਲ ਕੇ ਸਾਹਮਣੇ ਆਈਆਂ, ਜਿਨ੍ਹਾਂ ਨੂੰ ਅਸੀਂ ਕਦੇ ਗਵਾਉਣ ਦਾ ਸੋਚਿਆ ਨਹੀਂ ਸੀ, ਉਹ ਵੀ ਚਿਹਰੇ ਜਿਹੜੇ ਅੱਜ ਸਾਡੇ ਵਿੱਚ ਨਹੀਂ ਆ, ਤਾਂ ਹਰ ਕੋਈ ਚਾਹੁੰਦਾ ਹੈ ਕਿ ਅਜਿਹੇ ਗਾਇਕ ਨੂੰ ਜਿਸ ਦੀ ਆਵਾਜ਼ ਦੇ ਵਿੱਚ ਇੰਨਾ ਦਮ, ਜਿਹੜੇ ਬਹੁਤ ਚੁਣਿੰਦਾ ਕਲਾਕਾਰ ਹੁੰਦੇ ਨੇ ਉਹਨਾਂ ਦੇ ਵਿੱਚੋਂ ਰਾਜਵੀਰ ਜਵੰਦਾ, ਜਿਸ ਨੇ ਹਮੇਸ਼ਾ ਕਿਸੇ ਦੀ ਮਦਦ ਕਰਨੀ ਹੁੰਦੀ ਸੀ ਤਾਂ ਉਹ ਇਹ ਕਹਿੰਦੇ ਸੀ ਕਿ ਮੇਰਾ ਨਾਮ ਨਾ ਦੱਸਿਆ ਜਾਵੇ, ਗੁਪਤ ਦਾਨ ਦੀ ਹਮੇਸ਼ਾ ਉਹਨਾਂ ਨੇ ਗੱਲ ਕੀਤੀ। ਜੋ ਪਿੰਡ ਵਾਲਿਆਂ ਦੇ ਨਾਲ ਅਸੀਂ ਗੱਲਾਂ ਬਾਤਾਂ ਕੀਤੀਆਂ ਤਾਂ ਬਹੁਤ ਇੱਕ ਸ਼ਖਸੀਅਤ ਦੇ ਜਿਹੜੇ ਚੰਗੇ ਗੁਣ ਨੇ ਉਹ ਨਿਕਲ ਕੇ ਸਾਹਮਣੇ ਆਉਂਦੇ ਨੇ। ਤਾਂ ਹਰ ਕੋਈ ਇਹੀ ਚਾਹੁੰਦਾ ਹੈ ਕਿ ਅਜਿਹਾ ਗਾਇਕ ਅਸੀਂ ਨਾ ਗਵਾਈਏ। ਰਾਜਵੀਰ ਜਵੰਦਾ ਨੂੰ ਇਸ ਵੇਲੇ ਅਰਦਾਸਾਂ ਦੀ ਬੇਹੱਦ ਵੱਡੀ ਲੋੜ ਹੈ। ਤਾਂ ਆਮ ਬੰਦੇ ਜਿਹੜੇ ਇੱਥੇ ਮਰੀਜ਼ ਵੀ ਨੇ, ਇਲਾਜ ਕਰਵਾਉਣ ਦੇ ਲਈ ਵੀ ਇਸ ਹਸਪਤਾਲ ਦੇ ਅੰਦਰ ਜਾਂਦੇ ਨੇ, ਕਿਤੇ ਨਾ ਕਿਤੇ ਉਹ ਵੀ ਜਦੋਂ ਇਹ ਚੀਜ਼ ਸੋਚਦੇ ਨੇ ਕਿ ਇਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਐਡਮਿਟ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਭਾਵੁਕ ਹੋ ਕੇ ਅਰਦਾਸ ਕਰਦੇ ਦਿਖਾਈ ਦੇ ਰਹੇ ਨੇ। ਜੋ ਵੀ ਕਿਸੇ ਤੋਂ ਬਣ ਪਾ ਰਿਹਾ ਵਾ, ਜੋ ਵੀ ਕੋਈ ਵੀ ਚੀਜ਼ ਕਰਨ ਦੇ ਸਮਰੱਥ ਹੈ, ਉਹ ਆਪਣੇ ਵੱਲੋਂ ਉਹ ਚੀਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਹੁਣੇ ਥੋੜੇ ਟਾਈਮ ਪਹਿਲਾਂ ਸਾਡੀ ਉਸ ਇਨਸਾਨ ਦੇ ਨਾਲ ਗੱਲ ਹੋਈ ਜੋ ਕਹਿੰਦੇ ਕਿ ਮੈਂ ਜਿਉਂਦਾ ਵਾਂ, ਪਰ ਜੇ ਮੇਰੇ ਅੰਗ ਜਿਹੜੇ ਨੇ ਉਹ ਰਾਜਵੀਰ ਜਵੰਦਾ ਨੂੰ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਦੀ ਲੋੜ ਹੈ ਤਾਂ ਮੈਂ ਮਦਦ ਕਰਨ ਦੀ ਬਿਲਕੁਲ ਤਿਆਰ ਖੜਾ, ਭਾਵੇਂ ਮੇਰੇ ਤੁਸੀਂ ਅੰਗ ਲੈ ਲਓ। ਹੰਸਰਾਜ ਹੰਸ ਨੇ ਭਾਵੁਕ ਹੁੰਦੇ ਇਹ ਕਹਿ ਦਿੱਤਾ ਕਿ ਜੇ ਮੇਰੇ ਵਿੱਚ ਸਾਹ ਜਿਹੜੇ ਰਾਜਵੀਰ ਜਵੰਦਾ ਦੇ ਕੰਮ ਆ ਸਕਦੇ ਆ ਤਾਂ ਉਹ ਸਾਹ ਲੈ ਲੈਣ। ਕਿਤੇ ਨਾ ਕਿਤੇ ਰਾਜਵੀਰ ਜਵੰਦਾ ਜਿਹੜੇ ਆ ਉਹ ਜ਼ਰੂਰ ਵਾਪਸ ਆਪਣੇ ਪੈਰਾਂ ਤੇ ਖੜੇ ਹੋਣੇ ਚਾਹੀਦੇ ਆ। ਪਰ ਜੋ ਤਸਵੀਰਾਂ ਜਾਂ ਜੋ ਰਿਪੋਰਟਾਂ ਸਾਹਮਣੇ ਆਈਆਂ, ਰਾਜਵੀਰ ਜਵੰਦਾ ਜਿਨ੍ਹਾਂ ਦੇ ਸਰੀਰ ਦੇ ਵਿੱਚ ਅਗਰ ਅਸੀਂ ਕਹੀਏ ਕਿ ਆਰਗਨ ਜਿਹੜੇ ਨੇ ਉਹ ਬਹੁਤ ਜ਼ਿਆਦਾ ਵੀਕ ਹੋ ਚੁੱਕੇ ਨੇ, ਤਾਂ ਉਸ ਦੇ ਨਾਲ ਹੀ ਹਾਰਟ ਦੇ ਲਈ, ਹਾਰਟ ਬੀਟ ਦੇ ਲਈ ਜਿਹੜੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਕਿਤੇ ਨਾ ਕਿਤੇ ਜਦੋਂ ਬ੍ਰੇਨ ਡੈੱਡ ਹੋ ਗਿਆ ਹੋਵੇ, ਆਕਸੀਜਨ ਨਾ ਪਹੁੰਚ ਰਹੀ ਹੋਵੇ ਤੇ ਸਰੀਰ ਦਾ ਇੰਨਾ ਡੈਮੇਜ ਜਾਂ ਇੰਨਾ ਨੁਕਸਾਨ ਹੋ ਗਿਆ ਹੋਵੇ, ਉਸ ਤੋਂ ਬਾਅਦ ਵੀ ਅਗਰ ਉਹਨਾਂ ਦੀ ਹਾਰਟ ਬੀਟ ਚੱਲ ਰਹੀ ਹੈ ਤਾਂ ਬਹੁਤ ਵੱਡੀ ਗੱਲ ਹੈ। ਵੈਂਟੀਲੇਟਰ ਤੇ ਨੇ ਇਸ ਵੇਲੇ, ਤਾਂ ਕਦੋਂ ਤੱਕ ਇਹ ਹਾਲਾਤ ਰਾਜਵੀਰ ਜਵੰਦਾ ਸਾਡੇ ਪੰਜਾਬੀ ਗਾਇਕ ਇਹ ਨਾਜ਼ੁਕ ਹਾਲਾਤਾਂ ਦੇ ਵਿੱਚ ਰਹਿੰਦੇ ਨੇ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦੇ ਨੇ, ਉਸ ਤੇ ਹਰ ਕਿਸੇ ਦੀ ਨਜ਼ਰ ਹੈ। ਹਰ ਕੋਈ ਜਿਹੜਾ ਇਹੀ ਚਾਹੁੰਦਾ ਹੈ, ਹਰ ਕਿਸੇ ਦੀ ਅਰਦਾਸ, ਹਰ ਕਿਸੇ ਦੀ ਦੁਆ ਹੈ। ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਨਿੱਕੇ ਨਿੱਕੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਹੋਵੇ, ਵੱਡਾ ਬੰਦਾ ਹੋਵੇ, ਕੋਈ ਵੀ ਕਿਸੇ ਵੀ ਥਾਂ ਤੇ ਹੈ ਤਾਂ ਉਹ ਰਾਜਵੀਰ ਜਵੰਦਾ ਦੇ ਲਈ ਅਰਦਾਸਾਂ ਕਰ ਰਿਹਾ ਹੈ ਕਿ ਉਹ ਬੰਦਾ ਅਸੀਂ ਨਹੀਂ ਗਵਾਉਣਾ, ਉਹ ਗਾਇਕ ਅਸੀਂ ਨਹੀਂ ਗਵਾਉਣਾ, ਉਹ ਗਾਇਕ ਨੂੰ ਬਹੁਤ ਲੋੜ ਹੈ। ਤਾਂ ਜਦੋਂ ਉਹ ਜਿਸ ਤਰੀਕੇ ਦੇ ਨਾਲ ਡਾਕਟਰਾਂ ਦੇ ਵੱਲੋਂ ਆਸਾਂ ਜਿਹੜੀਆਂ ਜਗਾਈਆਂ ਜਾ ਰਹੀਆਂ ਲੋਕਾਂ ਦੇ ਵਿੱਚ, ਤੇ ਲੋਕ ਵੀ ਇਸ ਆਸ ਨੂੰ ਜਿਹੜਾ ਹਮੇਸ਼ਾ ਬਣੇ ਰਹਿਣ ਦੇਣਾ ਚਾਹੁੰਦੇ ਆ, ਉਹ ਵੀ ਇਹੀ ਆਸ ਕਰਦੇ ਆ ਕਿ ਇਹ ਗਾਇਕ ਜਿਹੜਾ ਸਾਡੇ ਵਿੱਚ ਦੁਬਾਰਾ ਖੜਾ ਹੋਣਾ ਚਾਹੀਦਾ ਹੈ। ਤੇ ਲੋਕ ਕਹਿੰਦੇ ਆ ਕਿ ਅਸੀਂ ਜਿਹੜਾ ਅਖਾੜਾ ਲਵਾਉਣਾ ਤਾਂ ਰਾਜਵੀਰ ਜਵੰਦਾ ਦੇ ਕੋਲੋਂ ਹੀ ਲਵਾਉਣਾ। ਸੋਚੋ ਅਗਰ ਅਰਦਾਸਾਂ ਜਿਹੜੀਆਂ ਨੇ ਉਹ ਬਿਲਕੁਲ ਸਿਰੇ ਚੜ੍ਹਦੀਆਂ ਨੇ ਤਾਂ ਰਾਜਵੀਰ ਜਵੰਦਾ ਇਹ ਪਿਆਰ ਜ਼ਰੂਰ ਦੇਖਣਗੇ। ਤੇ ਆਸ ਉਮੀਦ ਕਹਿੰਦੇ ਇਹੋ ਹੀ ਪੋਜ਼ਿਟਿਵ ਰਵੇ ਤਾਂ ਕੋਈ ਨਾ ਕੋਈ ਫਿਰ ਚਮਤਕਾਰ ਜਾਂ ਕੋਈ ਅਰਦਾਸ ਜਿਹੜੀ ਆ ਰੰਗ ਜ਼ਰੂਰ ਲਿਆਉਂਦੀ ਹੈ। ਤਾਂ ਹਸਪਤਾਲ ਦੇ ਦੱਸ ਦਈਏ ਕਿ 24 ਘੰਟਿਆਂ ਦਾ ਸਮਾਂ ਦਿੱਤਾ ਗਿਆ ਸੀ।
ਕਿ ਕੋਈ ਨਾ ਕੋਈ ਜਾਣਕਾਰੀ ਜਿਹੜੀ ਆ ਉਹ ਸਾਂਝੀ ਕੀਤੀ ਜਾਏਗੀ ਕਿ ਇਸ ਵੇਲੇ ਉਹਨਾਂ ਦੀ ਕੰਡੀਸ਼ਨ ਕੀ ਹੈ। ਤਾਂ ਹਰ ਕਿਸੇ ਦੀ ਨਜ਼ਰ ਜਿਹੜੀ ਹੈ ਉਸ ਕੰਡੀਸ਼ਨ ਤੇ ਬਣੀ ਹੋਈ ਹੈ ਕਿ ਡਾਕਟਰ ਆਖਿਰਕਾਰ ਕਿਹੜਾ ਨਵਾਂ ਐਲਾਨ ਕਰਦੇ ਆ, ਉਹਨਾਂ ਦੀ ਸਿਹਤ ਨੂੰ ਲੈ ਕੇ ਆਖਿਰਕਾਰ ਕਿਹੜੀ ਜਾਣਕਾਰੀ ਦਿੰਦੇ ਆ। ਤਾਂ ਉਸ ਤੇ ਪਲ ਪਲ ਤੇ ਹਰ ਕਿਸੇ ਦੀ ਨਜ਼ਰ ਹੈ, ਭਾਵੇਂ ਪਰਿਵਾਰ ਅੰਦਰ ਜਿਹੜਾ ਕਿਹੋ ਜਿਹੇ ਨਾਜ਼ੁਕ ਸਮੇਂ ਦੇ ਵਿੱਚੋਂ ਲੰਘ ਰਿਹਾ ਹੈ, ਜਿਸ ਦੇ ਸ਼ਾਇਦ ਗਲੇ ਦੇ ਵਿੱਚੋਂ ਰੋਟੀ ਉਤਰਨੀ ਵੀ ਇੰਨੀ ਮੁਸ਼ਕਲ ਹੋ ਚੁੱਕੀ ਹੈ। ਸੋਚੋ ਉਸ ਪਰਿਵਾਰ ਤੇ ਇਸ ਵੇਲੇ ਕੀ ਬੀਤ ਰਹੀ ਹੋਵੇਗੀ। ਡਾਕਟਰ ਜਿਹੜੇ ਨੇ, ਕਿਹਾ ਜਾ ਰਿਹਾ ਕਿ ਕਾਫੀ ਜ਼ਿਆਦਾ ਸਿਕਿਉਰਿਟੀ ਹੈ, ਕਾਫੀ ਜ਼ਿਆਦਾ ਜਿਹੜਾ ਇਸ ਤਰੀਕੇ ਦੇ ਨਾਲ ਨੇੜੇ ਤੋਂ ਮੋਨੀਟਰ ਕੀਤਾ ਜਾ ਰਿਹਾ ਰਾਜਵੀਰ ਜਵੰਦਾ ਨੂੰ ਕਿ ਕਿਤੇ 1% ਵੀ ਚਾਂਸ ਹੈ ਅਗਰ, ਤਾਂ ਉਹ ਜਿਹੜਾ ਡਾਕਟਰਾਂ ਦੇ ਵੱਲੋਂ ਪੂਰੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਏ। ਤਾਂ ਹਸਪਤਾਲ ਦੇ ਬਾਹਰਲੀਆਂ ਤਸਵੀਰਾਂ, ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ, ਭਾਵੇਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਹੈ, ਭਾਵੇਂ ਮਰੀਜ਼ ਹੈ, ਤਾਂ ਹਰ ਕੋਈ ਇੱਥੇ ਤੈਨਾਤ ਹੈ ਰਾਜਵੀਰ ਜਵੰਦਾ ਦੇ ਲਈ ਅਰਦਾਸਾਂ ਕਰਨ ਦੇ ਲਈ। ਤਾਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ, 169 ਘੰਟਿਆਂ ਦਾ ਸਮਾਂ ਤਕਰੀਬਨ ਤਕਰੀਬਨ ਹੋ ਚੁੱਕਾ ਹੈ, 24 ਘੰਟਿਆਂ ਦਾ ਸਮਾਂ ਡਾਕਟਰਾਂ ਦੇ ਵੱਲੋਂ ਦਿੱਤਾ ਗਿਆ ਹੈ। ਤਾਂ ਦੇਖੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਹਾਲਾਤਾਂ ਦਾ ਜ਼ਿਕਰ ਹਸਪਤਾਲ ਦੇ ਵੱਲੋਂ ਕੀਤਾ ਜਾਂਦਾ ਹੈ।